ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, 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 ਮੁਰਦਾਬਾਦ।
ਤਾਨਾਸ਼ਾਹੀ ਨਹੀਂ ਚਲੇਗੀ, ਤਾਨਾਸ਼ਾਹੀ ਤਾਨਾਸ਼ਾਹੀ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਭਗਵੰਤ ਮਾਨ
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ। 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 ਮੁਰਦਾਬਾਦ।
ਭਈਆ ਜੀ, ਕਿਆ ਕਾਰਨ ਹੋਇਆ ਤੁਹਾਨੂੰ ਥਾਣੇ ਫੜ ਕੇ ਲਿਆਇਆ ਸਾਰੀ ਲੀਡਰਸ਼ਿਪ ਨੂੰ, ਕਿਆ ਕਾਰਨ ਹੋਇਆ?
ਭਾਜੀ, ਅਸੀਂ ਅੱਜ ਆਯੁਸ਼ਮਾਨ ਜਿਹੜੇ ਕਾਰਡ ਬਣਾਉਣ ਨੂੰ ਨਗਲੇ ਕੈਂਪ ਲਾਇਆ ਹੋਇਆ ਸੀ ਤੇ ਸ਼ਾਂਤਮਈ ਕੈਂਪ ਚੱਲ ਰਹੇ ਸੀ ਤੇ ਸਾਡਾ ਉੱਥੇ ਬੜਾ ਵਧੀਆ ਕੈਂਪ ਚੱਲ ਰਿਹਾ ਸੀ।
ਕਿੱਥੇ ਲਾਇਆ ਸੀ ਕੈਂਪ ਜੀ?
ਨਗਲਾ, ਨਗਲਾ ਲਾਇਆ ਹੋਇਆ ਸੀ, ਨਗਲਾ ਪਿੰਡ 'ਚ, ਹੰਡੇਸਰੇ।
ਨਗਲਾ ਲਾਲੜੂ ਦੇ।
ਨਗਲਾ ਲਾਲੜੂ ਵਾਲਾ, ਹਾਂਜੀ। ਤਾਂ ਉਹ ਤੋਂ ਬਾਅਦ ਅਸੀਂ ਜਦੋਂ ਸਾਰੇ ਉੱਥੇ ਪਹੁੰਚੇ ਤਾਂ ਸਾਨੂੰ ਪੰਜਾਬ ਸਰਕਾਰ ਨੇ ਕੈਂਪ 'ਤੇ ਜਾਣ ਨਹੀਂ ਦਿੱਤਾ। ਸਾਨੂੰ ਸਾਰਿਆਂ ਨੂੰ ਅਰੈਸਟ ਕਰਕੇ ਜੀਰਕਪੁਰ ਲੈ ਕੇ ਆਏ ਨੇ। ਸਰਦਾਰ ਗੁਰਦਰਸ਼ਨ ਜੀ ਨੇ, ਵਸ਼ਿਸ਼ਟੀ ਸਾਡੇ ਪ੍ਰਧਾਨ ਨੇ ਤੇ ਸੁਸ਼ੀਲ ਰਾਣਾ ਜੀ ਹੈ, ਤੇ ਸਾਨੂੰ ਸਾਰਿਆਂ ਨੂੰ ਅਰੈਸਟ ਪਾ ਕੇ ਅੱਜ ਡੇਰਾ ਜੀਰਕਪੁਰ ਥਾਣੇ 'ਚ ਲੈ ਕੇ ਆਏ ਨੇ।
ਨਹੀਂ, ਉੱਥੇ ਜਿਹੜੇ ਕਾਰਡ ਬਣਾਉਣ ਗਏ ਸੀ, ਕਿਹੜੀ ਸੁਵਿਧਾ, ਸੈਂਟਰ ਦੀਆਂ ਸਕੀਮਾਂ?
ਦੇਖੋ, ਸੈਂਟਰ ਦੀਆਂ ਸਕੀਮਾਂ ਨੇ, ਆਯੁਸ਼ਮਾਨ ਕਾਰਡ ਹੈ, ਕਿਸੇ ਦੀ ਪੈਨਸ਼ਨ ਹੈਗੀ, ਉਹ ਕਾਰਡ ਹੈ, ਜਾਂ ਹੋਰ ਜੋ ਸਰਕਾਰੀ ਜ਼ਿਮੀਂਦਾਰਾਂ ਨੂੰ ਪੈਸੇ ਦਾ ਜੋ ਵੀ ਹੈਗੇ ਨੇ, ਤੋਂ ਸੈਂਟਰ ਦੀ ਸਕੀਮਾਂ ਚੱਲਦੀਆਂ, ਅਸੀਂ ਤਾਂ ਭਲਾਈ ਦਾ ਕੰਮ ਕਰ ਰਹੇ ਸੀ। ਤਾਂ ਪੰਜਾਬ ਸਰਕਾਰ ਨੂੰ ਇਹ ਮਨਜ਼ੂਰ ਨਹੀਂ ਸੀ ਤੁਸੀਂ ਭਲਾਈ ਦਾ ਕੰਮ ਕਰੋ, ਤਾਂ ਕਰਕੇ ਅਸੀਂ ਤਾਂ ਉੱਥੇ ਜੋ ਵੀ ਕੰਮ ਕਰ ਰਹੇ ਸੀ, ਬੜੀ ਸ਼ਾਂਤਮਈ ਤਰੀਕੇ ਨਾਲ ਕੰਮ ਕਰ ਰਹੇ ਸੀ।
ਜਿਵੇਂ ਅੱਜ ਤੁਸੀਂ ਉੱਥੇ ਗਏ ਹੋ, ਪੂਰੇ ਪੰਜਾਬ ਭਰ ਦੇ ਵਿੱਚ ਜਾ ਰਹੇ ਨੇ ਇਸ ਤਰ੍ਹਾਂ ਕਾਰਡ ਬਣਾਉਣ?
ਹਾਂ, ਜੋ ਸਾਨੂੰ ਸੈਂਟਰ ਤੋਂ ਆਦੇਸ਼ ਹੋਇਆ ਵੀ ਤੁਸੀਂ ਆਯੁਸ਼ਮਾਨ ਕਾਰਡ ਬਣਾਓ ਜਾਂ ਹੋਰ ਲੋਕਾਂ ਦੇ ਭਲਾਈ ਦੇ ਕੰਮ ਕਰੋ, ਅਸੀਂ ਉਹ ਕੰਮ ਕਰ ਰਹੇ ਸੀ, ਕਾਰਡ ਬਣਾ ਰਹੇ ਸੀ। ਤਾਂ ਸਾਨੂੰ ਪਤਾ ਲੱਗਿਆ ਵੀ ਸਾਰੇ ਪੰਜਾਬ 'ਚ ਅੱਜ ਇਹਨਾਂ ਨੇ ਅਰੈਸਟ ਕੀਤੇ ਨੇ BJP ਦੇ ਵਰਕਰ ਤੇ ਸਾਰੇ।
ਨਹੀਂ ਤੇ ਫਿਰ ਕਾਰਡ ਬਣਾਉਣ ਤੇ ਇਹੋ ਜਿਹੀ ਕਾਰਵਾਈ ਕਿਸ ਤਰ੍ਹਾਂ ਦੇਖਦੇ ਹੋ, ਕਾਰਨ ਕੀ ਹੈ?
ਅਸੀਂ ਜਦੋਂ ਪੁੱਛਿਆ ਵੀ ਕਾਰਨ ਕੀ ਹੈ, ਉਹ ਕਹਿੰਦੇ ਵੀ ਤੁਸੀਂ ਇਲੀਗਲ ਕਾਰਡ, ਇਲੀਗਲ ਬਣਾ ਰਹੇ ਹੋ। ਤੇ ਅਸੀਂ ਇਲੀਗਲ ਕੀ ਹੈ, ਅਸੀਂ ਤਾਂ ਸਰਕਾਰੀ, ਉਹ ਕਹਿੰਦੇ ਵੀ ਸਰਕਾਰ ਹੀ ਬਣਾ ਸਕਦੀ ਹੈ, ਤੁਸੀਂ ਇਲੀਗਲ ਬਣਾ ਰਹੇ ਹੋ, ਤੁਸੀਂ ਕਾਰਡ ਨਹੀਂ ਬਣਾ ਸਕਦੇ, ਤਾਂ ਕਰਕੇ ਸਾਨੂੰ ਉਹਨਾਂ ਨੂੰ ਅਰੈਸਟ ਕਰ ਲਿਆ।
ਨਹੀਂ, ਸਰਕਾਰ ਬਣਾ ਸਕਦੀ ਹੈ, ਸਰਕਾਰੀ ਬਣਾ ਸਕਦੇ ਹੈ, ਮਤਲਬ ਭਾਵ ਕੀ ਹੈ ਕਿ ਸਰਕਾਰੀ ਅਫਸਰ ਆ ਕੇ ਬਣਾ ਸਕਦੇ ਹੈ?
ਦੇਖੋ, ਸਾਨੂੰ ਇਹਦੇ ਬਾਰੇ ਪਤਾ ਨਹੀਂ ਹੈ।
ਪੰਜਾਬ ਦੇ ਸੀਐਮ ਭਗਵੰਤ ਮਾਨ ਲਗਾਤਾਰ ਕਹਿ ਰਹੇ ਹੈ ਕਿ ਅਸੀਂ ਪੰਜਾਬ ਦੀ ਤਰੱਕੀ ਲਈ ਕੰਮ ਕਰ ਰਹੇ ਹਾਂ, ਪਰ ਜੇਕਰ ਤੁਸੀਂ ਵੀ ਪੰਜਾਬ ਦੀ ਤਰੱਕੀ ਲਈ ਕੋਈ ਇਹੋ ਜਿਹਾ ਅੱਜ ਕਦਮ ਚੁੱਕ ਰਹੇ ਸੀ ਤੇ ਫਿਰ ਤਾਂ ਲੱਗਦਾ ਨਹੀਂ ਕਿ ਗ੍ਰਿਫਤਾਰੀ ਇਸ ਤਰ੍ਹਾਂ ਤਾਂ ਨਹੀਂ ਕਰਨੀ ਚਾਹੀਦੀ?
ਉਹ ਇਹਨਾਂ ਨੂੰ ਖੁਸ਼ੀ ਮਿਲਦੀ ਹੋਣੀ ਜੀ, ਇਸ ਕਰਕੇ ਸਾਨੂੰ ਕਰ ਲਿਆ ਹੋਣਾ, ਕਿਉਂਕਿ ਇਹਨਾਂ ਕੋਲ ਹੋਰ ਜੁਗਾੜ ਤਾਂ ਹੈ ਨਹੀਂ ਕੋਈ।